ਅੱਜ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਮੋਨੀ ਮੰਦਰ ਨੇੜੇ ਗਾਂਧੀ ਗਰਾਊਂਡ ਧਾਰੀਵਾਲ ਵਿਖੇ ਯੋਗਾ ਦਿਵਸ ਸੰਬੰਧੀ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਬੀਡੀਪੀਓ ਕੁਲਜਿੰਦਰ ਸਿੰਘ ਚਾਹਲ, ਆਯੁਰਵੈਦਿਕ ਤੇ ਯੂਨਾਨੀ ਅਫਸਰ ਪ੍ਰਦੀਪ ਸਿੰਘ, ਡਾਕਟਰ ਮੰਜੂ ਆਯੁਰਵੈਦਿਕ ਮੈਡੀਕਲ ਅਫਸਰ ਸਮੇਤ ਸ਼ਹਿਰ ਦੇ ਮੋਹਤਬਰ ਹਾਜ਼ਰ ਸਨ। ਅੰਤਰਰਾਸ਼ਟਰੀ ਯੋਗਾ ਦਿਵਸ ਨੂੰ ਸਮਰਪਿਤ ਧਾਰੀਵਾਲ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਵਿਸ਼ੇਸ਼ ਯੋਗਾ ਅਭਿਆਸ ਕਰਵਾਇਆ ਗਿਆ, ਜਿਸ ਵਿੱਚ ਸੀਐਮ ਦੀ ਯੋਗਸ਼ਾਲਾ ਦੇ ਟ੍ਰੇਨਰ ਵਿਕਰਮ ਅਤੇ ਡਾਕਟਰ ਮੰਜੂ ਆਯੁਰਵੈਦਿਕ ਮੈਡੀਕਲ ਅਫਸਰ ਵਜੋਂ ਯੋਗਾ ਦੇ ਵੱਖ-ਵੱਖ ਆਸਣਾਂ ਦੇ ਅਭਿਆਸ ਕਰਵਾਏ ਗਏ ਅਤੇ ਨਾਲ ਹੀ ਇਹਨਾਂ ਦੇ ਫਾਇਦਿਆਂ ਬਾਰੇ ਦੱਸਿਆ ਗਿਆ। ਯੋਗਾ ਮਾਹਿਰਾਂ ਨੇ ਕਿਹਾ ਕਿ ਹਰ ਵਿਅਕਤੀ ਨੂੰ ਯੋਗ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਬਣਾਉਣਾ ਚਾਹੀਦਾ ਹੈ।
ਦੇ ਮੌਕੇ ਤੇ
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਗਿਆਰ੍ਹਵਾਂ ਜਿਹੜਾ ਅੰਤਰਰਾਸ਼ਟਰੀ ਯੋਗ ਦਿਵਸ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ, ਮੈਂ ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਪੰਜਾਬ ਸਰਕਾਰ ਵੱਲੋਂ ਜੋ ਸੀਐਮ ਦੀ ਯੋਗਸ਼ਾਲਾ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ, ਅੱਜ ਉਹਦੇ ਤਹਿਤ ਜਿਹੜਾ ਵਾ ਧਾਰੀਵਾਲ ਵਿਖੇ ਜਿਹੜਾ ਵਾ ਯੋਗਾ ਦਾ ਆਯੋਜਨ ਜਿਹੜਾ ਕੀਤਾ ਗਿਆ ਔਰ ਸੈਂਕੜੇ ਹੀ ਜਿਹੜੇ ਆ ਯੋਗਾ ਦੇ ਅਭਿਆਸੀ ਨੇ ਅੱਜ ਇੱਥੇ ਇਕੱਤਰ ਹੋਏ ਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਯੋਗਾ ਦੇ ਆਸਣ ਜਿਹੜੇ ਆ ਉਹ ਕਰਵਾਏ ਗਏ ਆ। ਸੋ ਮੈਂ ਸੀਐਮ ਸਾਹਿਬ ਦਾ, ਮਾਨ ਸਾਹਿਬ ਦਾ, ਪੰਜਾਬ ਸਰਕਾਰ ਦਾ ਔਰ ਬੀਡੀਪੀਓ ਸਾਹਿਬ ਦਾ ਔਰ ਸਾਰੀ ਟੀਮ ਸੀਐਮ ਦੀ ਯੋਗਸ਼ਾਲਾ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ। ਔਰ ਯੋਗਾ ਦੇ ਨਾਲ ਜਿੱਥੇ ਸਾਨੂੰ ਅ, ਸਰੀਰਕ ਤੌਰ ਤੇ ਤੰਦਰੁਸਤੀ ਮਿਲਦੀ ਆ, ਉੱਥੇ ਸਾਨੂੰ ਮਾਨਸਿਕ ਤੌਰ ਤੇ ਵੀ ਜਿਹੜੀ ਆ ਉਹ ਸ਼ਾਂਤੀ ਅ, ਮਿਲਦੀ ਆ। ਇਹ ਇੱਕ ਕੰਪਲੀਟ ਜਿਹੜਾ ਵਾ ਸਰੀਰ ਦੇ ਲਈ ਐਕਸਰਸਾਈਜ਼ ਆ। ਸੋ ਮੈਂ ਤੇ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ, ਕਿਉਂਕਿ ਅੱਜ ਕੱਲ ਦਾ ਜਿਹੜਾ ਬੜਾ ਸਟ੍ਰੈਸ ਦਾ ਜ਼ਮਾਨਾ ਆ ਔਰ ਇਸ ਜ਼ਮਾਨੇ ਦੇ ਵਿੱਚ ਇੱਕ ਘੰਟਾ ਸਾਨੂੰ ਜ਼ਰੂਰ ਆਪਣੇ ਸਰੀਰ ਦੇ ਲਈ ਜਿਹੜਾ ਉਹ ਕੱਢਣਾ ਚਾਹੀਦਾ। ਔਰ ਹਰ ਇੱਕ ਨੂੰ ਮੈਂ ਕਹਾਂਗਾ ਕਿ ਆਪਣੇ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਯੋਗਾ ਨਾਲ ਕਰੋ ਔਰ ਤੁਹਾਡੇ ਜ਼ਿੰਦਗੀ ਦੇ ਵਿੱਚ ਬੜੇ ਪੋਜ਼ਿਟਿਵ ਚੇਂਜਸ ਜਿਹੜੇ ਆ ਉਹ ਆਉਣਗੇ। ਜਿੱਥੇ ਸਰੀਰਕ ਤੌਰ ਤੇ ਤੁਹਾਨੂੰ ਤੰਦਰੁਸਤੀ ਮਿਲੇਗੀ, ਉੱਥੇ ਮਾਨਸਿਕ ਤੌਰ ਤੇ ਵੀ ਤੁਹਾਨੂੰ ਜਿਹੜੀ ਆ ਉਹ ਸ਼ਾਂਤੀ ਮਿਲੂਗੀ ਔਰ ਬਹੁਤ ਵਧੀਆ ਮਹਿਸੂਸ ਹੋਵੇਗਾ।
ਪਾਰਕਾਂ ਬਣਾਈਆਂ ਜਾ ਰਹੀਆਂ ਜੀ ਪਿੰਡਾਂ ਦੇ ਵਿੱਚ, ਪਿੰਡਾਂ 'ਚ ਗਰਾਊਂਡਾਂ ਬਣਾਈਆਂ ਜਾ ਰਹੀਆਂ ਆ, ਝੂਲੇ ਲਗਾਏ ਜਾ ਰਹੇ ਆ, ਉਹਦਾ ਕੀ ਮੰਤਵ ਹੈਗਾ ਸਰਕਾਰ ਦਾ?
ਅਹ ਪਿੰਡਾਂ ਦੇ ਵਿੱਚ ਅਸੀਂ ਆਪਣੀ ਨੌਜਵਾਨੀ ਨੂੰ ਖੇਡਾਂ ਵੱਲ ਨੂੰ ਪ੍ਰਫੁੱਲਤ ਕਰਨ ਦੇ ਲਈ ਗਰਾਊਂਡਾਂ ਬਣਾ ਰਹੇ ਹਾਂ। ਤੰਦਰੁਸਤੀ ਬਣਾਉਣ, ਤੰਦਰੁਸਤ ਬਣਾਉਣ ਦੇ ਲਈ ਸਮਾਜ ਨੂੰ ਪਾਰਕਾਂ ਬਣਾਈਆਂ ਜਾ ਰਹੀਆਂ ਔਰ ਬਹੁਤ ਵਧੀਆ ਢੰਗ ਨਾਲ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਉਹ ਪਿੰਡਾਂ 'ਚ ਕੀਤੇ ਜਾ ਰਹੇ, ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਅਸੀਂ ਜਿਹੜਾ ਵਾ ਉਹ ਸਹੀ ਡਾਇਰੈਕਸ਼ਨ 'ਚ ਚੈਨਲਾਈਜ਼ ਕਰ ਸਕੀਏ ਔਰ ਉਹਨਾਂ ਦਾ ਰੁਝਾਨ ਜਿਹੜਾ ਵਾ ਉਹ ਖੇਡਾਂ ਵੱਲ ਨੂੰ ਵਧਾਇਆ ਜਾਵੇ।
ਸਰ, ਬਰਸਾਤੀ ਰੁੱਤ ਆ ਰਹੇ ਆ, ਕੀ ਅਪੀਲ ਕਰਨਾ ਚਾਹੁੰਦੇ ਕਿ ਰੁੱਖ ਬੜੇ ਘਟ ਗਏ ਧਰਤੀ ਤੇ, ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਅ, ਰੁੱਖ ਜ਼ਰੂਰ ਲਾਉਣੇ ਚਾਹੀਦੇ ਆ, ਕਿਉਂਕਿ ਸਾਡਾ ਤੇ ਫਲਸਫਾ ਹੀ ਇਹ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਸ ਫਲਸਫੇ ਦੇ ਤਹਿਤ ਜਿਹੜਾ ਵਾ ਸਾਨੂੰ ਵੱਧ ਤੋਂ ਵੱਧ ਰੁੱਖ ਜਿਹੜੇ ਆ ਲਗਾਉਣੇ ਚਾਹੀਦੇ ਆ। ਮੈਂ ਆਪਣਾ ਨਿੱਜੀ ਐਕਸਪੀਰੀਅੰਸ ਵੀ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਮੇਰੇ ਬੇਟੇ ਦਾ ਜਨਮ ਦਿਨ ਜਿਹੜਾ ਵਾ ਬਾਈ ਅਗਸਤ ਨੂੰ ਹੁੰਦਾ ਔਰ ਮੈਂ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਆਪਣੇ ਘਰ ਇੱਕ ਰੁੱਖ ਜਿਹੜਾ ਉਹ ਜ਼ਰੂਰ ਲਗਾਉਣਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਚਾਹੇ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤੇ, ਚਾਹੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਰੁੱਖ ਜਿਹੜਾ ਵਾ ਆਪਣੇ ਘਰ 'ਚ, ਆਪਣੇ ਖੇਤਾਂ 'ਚ, ਜਿੱਥੇ ਵੀ ਤੁਹਾਨੂੰ ਕੋਈ ਸੁਟੇਬਲ ਜਗ੍ਹਾ ਮਿਲਦੀ ਹੈ, ਉੱਥੇ ਜ਼ਰੂਰ ਲਗਾਓ।
ਸਤਿ ਸ਼੍ਰੀ ਅਕਾਲ ਜੀ। ਅੱਜ ਯੋਗ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਮੁਬਾਰਕਬਾਦ ਦਿੰਦਾ ਹਾਂ ਤੇ ਧਾਰੀਵਾਲ ਦੇ ਵਿੱਚ ਅਸੀਂ ਅੱਜ ਬੜੀ ਧੂਮਧਾਮ ਦੇ ਨਾਲ ਸਾਡੇ ਸਤਿਕਾਰਯੋਗ ਚੇਅਰਮੈਨ ਜਗਰੂਪ ਸਿੰਘ ਜੀ ਇੱਥੇ ਪਹੁੰਚੇ ਨੇ ਤੇ ਸਾਡੀ ਨਗਰ ਕਮੇਟੀ ਦੀ ਟੀਮ ਵੀ ਹੈ, ਬੀਡੀਓ ਬਲਾਕ ਦੇ ਲੋਕ ਵੀ ਇੱਥੇ ਆਏ ਨੇ। ਸਾਡੇ ਧਾਰੀਵਾਲ ਦੇ ਨਗਰ ਨਿਵਾਸੀ ਸਾਰੇ ਅੱਜ ਇੱਥੇ ਯੋਗਾ ਕੀਤਾ, ਬੜੀ ਖੁਸ਼ੀ ਹੋਈ ਆ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਯੋਗ ਸਾਨੂੰ ਤੰਦਰੁਸਤ ਰੱਖਦਾ, ਯੋਗ ਦੇ ਨਾਲ ਸਾਡਾ ਵਾਤਾਵਰਨ ਵੀ ਸ਼ੁੱਧ ਹੋਣਾ ਚਾਹੀਦਾ। ਉਹਦੇ ਵਾਸਤੇ ਮੈਂ ਸਾਰਿਆਂ ਨੂੰ ਐਜ਼ ਏ ਪ੍ਰਧਾਨ ਅਪੀਲ ਕਰਨਾ ਵੀ ਸਾਰੇ ਇੱਕ ਪੌਦਾ ਜ਼ਰੂਰ ਆਪਣੇ ਘਰ ਲਾਗੇ ਚਾਗੇ ਕਿਸੇ ਲਾਓ, ਭਾਵੇਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ, ਬੱਚਿਆਂ ਦੀ ਖੁਸ਼ੀ ਵਾਲੇ ਦਿਨ ਜਿੱਦਣ ਉਹਨਾਂ ਦਾ ਜਨਮ ਦਿਨ ਹੁੰਦਾ, ਤੇ ਪੌਦੇ ਨੂੰ ਲਾਓ ਤੇ ਨਾਲ ਉਹਨੂੰ ਪਾਲੋ ਤੇ ਪਾਣੀ ਪੂਣੀ ਦਿਓ ਤਾਂ ਕਿ ਵਾਤਾਵਰਨ ਸ਼ੁੱਧ ਹੋਏ। ਸਾਰਿਆਂ ਨੂੰ ਯੋਗ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ।
ਅਹ ਹਾਂਜੀ, ਮੈਂ ਡਾਕਟਰ ਮੰਜੂ, ਆਯੁਰਵੈਦਿਕ ਮੈਡੀਕਲ ਆਫੀਸਰ ਘੁੰਮਣ ਕਲਾਂ ਤੋਂ। ਮੈਂ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਦੇ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀ ਇਸ ਇਵੈਂਟ ਨੂੰ ਆਰਗੇਨਾਈਜ਼ ਕਰਨ ਲਈ, ਅਹ ਜੋ ਕਿ ਬੀਡੀਪੀਓ ਸਰ ਦੇ ਅਗਵਾਈ ਦੇ ਵਿੱਚ ਬਹੁਤ ਵਧੀਆ ਆਰਗੇਨਾਈਜ਼ ਹੋਇਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਯੋਗ ਨੂੰ ਆਪਣਾ ਅਟੁੱਟ ਹਿੱਸਾ ਬਣਾਓ ਜ਼ਿੰਦਗੀ ਦਾ। ਦਿਨ ਦੀ ਸ਼ੁਰੂਆਤ ਯੋਗ ਨਾਲ ਕੀਤੀ ਜਾਏ। ਯੋਗ ਨਾਲ ਆਪਾਂ ਮਾਨਸਿਕ ਤੇ ਸਰੀਰਕ ਹਰ ਤਰ੍ਹਾਂ ਦੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ ਤੇ ਆਪਣੇ ਵਾਤਾਵਰਣ ਨੂੰ ਗ੍ਰੀਨ ਬਣਾਓ, ਗ੍ਰੀਨ ਪੰਜਾਬ ਬਣਾਓ। ਪੰਜਾਬ ਸਿਹਤ ਵੱਲ ਵੱਧ ਰਿਹਾ ਹੈ। ਯੋਗਾ ਹਰ ਪਾਰਕ ਦੇ ਵਿੱਚ ਅੱਜ ਅ, ਕਰਾਇਆ ਜਾ ਰਿਹਾ ਹੈ। ਇਸ ਲਈ ਮੈਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ। Thank you ਜੀ।